ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਤੋਕੜ ਗੱਬਣਾ ਬਾਈ ਤੇ ਇੱਕ ਤਾਜੀ ਸੂਈ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਡਾਕਟਰ ਸਾਹਿਬ, ਵਧੀਆ। ਪੂਰਾ ਵਧੀਆ ਡਾਕਟਰ ਸਾਹਿਬ, ਸੋਹਣਾ।
ਚਲੋ ਵਧੀਆ। ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਜੀ, ਪੰਦਰਾਂ ਮਿੰਟਾਂ 'ਚ ਆਪਣੇ ਬੈੜ ਵੇਚ ਗਈ। ਆਪਾਂ ਤੋਕੜ ਗੱਬਣ ਪਾਈ ਸ਼ਹਿਰ ਸ਼ਹਿਰ, ਪੰਦਰਾਂ ਮਿੰਟਾਂ 'ਚ ਹੀ ਵਿਕ ਗਈ।
ਠੀਕ ਆ, ਮੁੱਲ ਵੀ ਜਾਇਜ਼ ਆ ਨਾ?
ਜਾਇਜ਼ ਮੁੱਲ ਕਰਦੇ ਹੁੰਦੇ ਡਾਕਟਰ, ਨਾ ਆਪਾਂ ਬਾਹਲੇ ਮੁੱਲ ਜੇ ਕਰ ਗਏ ਉਹੋ ਜਿਹਾ ਲੈਣ ਦੇ ਜਿਹੜਾ ਦੋ ਹਜ਼ਾਰ ਦੋ ਹਜ਼ਾਰ ਬਣ ਜੇ ਬਸ ਗੱਡੀ ਚੜੇ ਬਸ, ਬਾਹਲੇ ਮੁੱਲ ਜੇ ਕਰਨ ਦਾ ਕੋਈ ਫਾਇਦਾ ਨਹੀਂ।
ਹੂੰ, ਸਹੀ ਸਹੀ ਗੱਲ ਆ ਬਾਈ।
ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ?
ਇਧਰਲੇ ਪਾਸੋਂ ਭਦੌੜ ਤੇ ਸੰਨਾ ਗੁਲਾਬ ਸਿੰਘ ਜੀ, ਇਧਰਲੇ ਪਾਸੇ ਵੱਡੇ ਸੰਧੂ ਜੀ।
ਮੋਬਾਈਲ ਨੰਬਰ ਬੋਲ ਦਿਓ।
ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਡਾਕਟਰ।
ਠੀਕ ਆ ਬਾਈ। ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਡਾਕਟਰ ਪਹਿਲਾ ਸੂਆ ਸੂਈ ਵੀ ਆ, ਦੂਜੇ ਲਈ ਗੱਭਣ।
ਹੂੰ, ਕਿੰਨੇ ਟਾਈਮ ਦੀ?
ਇਹ ਡਾਕਟਰ ਸਾਢੇ ਪੰਜ ਮਹੀਨੇ ਦੀ ਗੱਭਣ ਆ, ਪਲੱਸ ਹੀ ਆ।
ਚੈੱਕ ਪਾਸ? ਠੀਕ ਆ,
ਹਾਂ, ਚੈੱਕ ਪਾਸ ਆਪਣੀ ਕਰਵਾਈ ਵੀ ਆ, ਜਿਹੜੇ ਬਾਈ ਨੇ ਖਰੀਦਣੀ ਆ ਆਪਦੀ ਚੈੱਕ ਕਰਵਾ ਕੇ ਲੈ ਕੇ ਜਾਵੇ, ਆਪਣੀ ਬਿਲਕੁਲ ਕਰਵਾਈ ਵੀ ਆ ਆਪਦੇ ਹੱਥੀਂ।
ਓਕੇ ਬਾਈ।
ਹਾਂਜੀ।
ਦੁੱਧ ਕਿੰਨਾ ਰੈਡੀ ਹੈ?
ਦੁੱਧ ਡਾਕਟਰ ਆਪਾਂ ਗਿਆਰਾਂ ਕਿਲੋ ਮਿਣਿਆ ਸੀਗਾ, ਦੋ ਟਾਈਮ ਚੋ ਕੇ ਲਿਆਂਦੀ ਆ, ਆਪਾਂ ਦਸ ਮਿਣ ਕੇ ਦੇ ਦਿਆਂਗੇ, ਕਿਉਂਕਿ ਪਸ਼ੂ ਓਪਰਾ ਕਰ ਜਾਂਦਾ, ਦਸ ਹੋਵੇ ਨੌ ਲੈ ਲੈ, ਐਵੇਂ ਆਪਾਂ ਨੂੰ ਗਾਹਕ ਨੂੰ ਜਿਹੜੇ ਆਉਂਦੇ ਨੂੰ ਕੋਈ ਤਕਲੀਫ ਨਾ ਹੋਵੇ।
ਹੂੰ ਹੂੰ, ਠੀਕ ਆ।
ਹਾਂਜੀ।
ਹੂੰ, ਸਹੀ ਗੱਲ ਆ ਬਾਈ। ਆ ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਥਣ ਲੇਵਾ ਬਹੁਤ ਚੰਗਾ।
ਬਹੁਤ ਚੰਗੀ ਆ ਡਾਕਟਰ, ਬੁੱਥੀ ਬਾਥੀ ਠੰਡੀ ਸੀਲ ਆ ਡਾਕਟਰ, ਜਿਵੇਂ ਮਰਜ਼ੀ ਹੱਥ ਫੇਰੀ ਜੋ, ਕੋਈ ਐਚ ਬੀ ਵਾਲੀ ਨਹੀਂ ਹੈਗੀ। ਥਣ ਲੇਵਾ ਦਿਖਾ ਦਿਓ, ਫੁੱਲ ਆ ਜੀ।
ਹੂੰ, ਨਾੜਾ ਨੂੜਾ ਨਾੜਾ ਨੂੜਾ ਫੁੱਲ ਆ ਨਾ ਲੇਵੇ ਤੇ। ਕਿਆ ਵਾ ਲੈ, ਵੱਡੀ ਨਾੜ ਚੈੱਕ ਕਰੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਪਿਛਾਂ ਤੋਂ ਵੀ ਲੇਵਾ ਦਿਖਾਉਂਦੇ।
ਹਾਂ, ਲੇਵਾ ਲੂਵਾ ਦਿਖਾ ਦਿਓ ਇਧਰਲੇ ਪਾਸੋਂ। ਹਾਂ,
ਆਰਡਰ ਬਹੁਤ ਚੰਗਾ ਹਨਾ ਕਰਮਾਂ ਦਾ, ਮੋਟਾ ਮੋਟਾ ਥਣ ਬਈ।
ਇਧਰੋਂ ਇਧਰ ਬਿਲਕੁਲ ਮੋਟਾ ਮੋਟਾ ਥਣ ਵਾ ਡਾਕਟਰ, ਇਧਰਲੇ ਪਾਸੋਂ ਦਿਖਾ ਦਿਓ।
ਲੈ ਨਾੜਾ ਨੂੜਾ ਫੁੱਲ ਚੰਗਾ, ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਹਾਂ,
ਤੋਕੜ ਗੱਬਣਾ, ਚੈੱਕ ਪਾਸ ਆਪਦੀ ਬਈ, ਚੈੱਕ ਦੀ ਤਸੱਲੀ ਕਰਵਾ ਲਿਓ। ਦੁੱਧ ਵੀ ਬਾਈ ਨੇ ਚੰਗਾ ਦੱਸਿਆ, ਫੇਸ ਬੜਾ ਪਿਆਰਾ।
ਬੱਸੀ ਦੀ ਬੂਥੀ ਬਾਥੀ ਦਿਖਾਓ ਡਾਕਟਰ, ਬਿਊਟੀ ਬੈਠੀ ਬਾਹਲੀ ਚੰਗੀ ਹੈ, ਨਿੱਕਾ ਨਿੱਕਾ ਕੰਨ ਧੱਕਾ ਕਰਦੇ ਹਾਲੇ ਹੁਣੀ ਲਾਈ
ਹੂੰ, ਸਹੀ ਗੱਲ, ਥੋੜਾ ਧੱਕਾ ਕਰਦੀ ਆ, ਹੁਣ ਹੀ ਆਈ ਆ ਹੈ।
ਆਈ ਹੋਈ ਆ ਬਸ ਆਪਾਂ।
ਅੱਛਾ, ਹੂੰ,
ਹਾਂ, ਖਾਣ ਪੀਣ ਨੂੰ ਜਿਹੜਾ ਕੁਛ ਮਰਜ਼ੀ ਪਾਈ ਜੋ, ਖੁੱਲੀ ਖਾਣ ਪੀਣ ਨੂੰ।
ਠੀਕ ਆ। ਤੇ ਮੁੱਲ ਕੀ ਇਹਦਾ ਜਾਇਜ਼?
ਮੰਨ ਲਓ ਡਾਕਟਰ ਕੁਛ ਮਰਜ਼ੀ ਕਰਾ ਲਓ, ਪਚਵੰਜਾ ਹਜ਼ਾਰ ਚੋਂ ਮਾਣ ਤਾਨ ਕਰ ਦਿਆਂਗੇ।
ਹੂੰ, ਠੀਕ ਆ ਬਾਈ।
ਹਾਂ ਹਾਂ, ਠੰਡੀ ਸੀਲ ਆ, ਕੋਈ ਐ ਨਹੀਂ ਵੀ ਐਚ ਬੀ ਵਾਲਾ ਪਸ਼ੂ ਨਾ ਆਪਾਂ ਲਈਏ ਨਾ ਲੈਣਾ, ਠੀਕ ਆ।
ਮੁੱਲ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, ਪਚਵੰਜਾ ਹਜ਼ਾਰ ਤੋਂ ਮਾਨਦਾਨ ਕਰ ਦਾਂਗੇ। ਹੂੰ, ਠੀਕ ਆ।
ਕੋਈ ਵੀ ਗਾਹਕ ਆ ਕੇ ਥੱਲੇ ਬਹਿ ਜਾਏ ਨਹੀਂ ਵੀ ਐਚ ਬੀ ਕਰੂਗੀ, ਆਪਾਂ ਐਂ ਪੂਰਾ ਸਾਂਟ ਕੇ ਪਸ਼ੂ ਲੈਨੇ ਹੁੰਨੇ ਆ, ਕੋਈ ਐ ਜੀ ਨਹੀਂ ਹੈਗਾ ਵੀ।
ਹੂੰ, ਠੀਕ ਆ, ਠੀਕ ਆ ਬਾਈ।
ਬਿਊਟੀ ਬੈਟੀ ਦਿਖਾ ਦਿਓ ਬੱਸੀ ਦੀ ਬੂਥੀ ਬਾਥੀ ਡਾਕਟਰ, ਅਤੇ ਐਚ ਬੀ ਜੀ ਕਰੀ ਜਾਂਦੀ ਆ।
ਹੂੰ, ਸਹੀ ਗੱਲ ਆ, ਫੇਸ ਬੜਾ ਚ। ਹੂੰ ਹੂੰ, ਸਹੀ ਗੱਲ ਆ ਬਾਈ।
ਹਾਂ, ਥੋੜਾ ਗਾ ਤੋਰਨ ਦੀ ਦਿੱਕਤ ਜੀ ਪੈ ਜਾਂਦੀ ਡਾਕਟਰ। ਹਾਂ,
ਠੰਡੀ ਸੀਲਾ, ਚਵਾਈ ਚੁਈ ਬਾਈ ਕਹਿੰਦਾ ਨੰਬਰ ਵਨ ਆ, ਮੁੱਠੀ ਵਾਲਾ ਹਵਾਨਾ, ਕੱਲਾ ਕੱਲਾ ਥਣ, ਚਾਰੇ ਥਣ ਜਮੇ ਪੂਰੇ ਗੈਪ ਤੇ, ਫੇਸ ਵੀ ਚੰਗਾ, ਰੰਗ ਰੂਪ ਬਹੁਤ ਚੰਗਾ, ਚੰਗੀ ਆ, ਸਮੀ ਪਲੀ ਆ।
ਨੰਬਰ ਇੱਕ ਡਾਕਟਰ, ਚਵਾਈ ਚੂਈ ਦਾ ਤਾਂ ਲੇਖਾ ਹੀ ਕੋਈ ਨਹੀਂ। ਹਾਂ,
ਮੁੱਲ ਪਚਵੰਜਾ ਹਜ਼ਾਰ, ਮਾਨਤਾਨ ਜ਼ਰੂਰ ਹੋ ਜੂ।
ਮਾਨਤਾਨ ਹੋ ਜੂ ਜੀ।
ਆ ਕਿਹੜਾ ਸੂਆ ਸੂਈ ਆ ਬਾਈ?
ਡਾਕਟਰ ਇਹ ਪਹਿਲਾਂ ਵਾਲੀ ਵੀਡੀਓ 'ਚ ਵੀ ਆਪਾਂ ਪਵਾਈ ਸੀਗੀ,
ਹੂੰ,
ਇਹ ਤਾਂ ਮੰਨ ਕੇ ਚੱਲ ਸੂਆ ਹੈਗਾ ਤੀਜਾ, ਤੇਰਾਂ ਕਿਲੋ ਦੁੱਧ ਤਿਆਰ ਆ, ਪੰਦਰਾਂ ਦਿਨਾਂ ਦੀ ਸੂਈ ਵੀ ਆ, ਪੰਤਾਲੀ ਹਜ਼ਾਰ ਰੁਪਏ ਦੇ ਦਿਆਂਗੇ ਬਸ।
ਹੂੰ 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 ਪੰਤਾਲੀ ਹਜ਼ਾਰ ਦਾ।
ਹਾਂ, ਆਪਾਂ ਬਸ ਹੁਣ ਵੇਚਣ ਨੂੰ ਹੀ ਆ।
ਠੀਕ ਆ।
ਹਾਂ, ਕੋਈ ਐ ਨਹੀਂ ਵੀ ਕੋਈ ਨੁਕਸ ਕਰਕੇ ਖੜੀ ਆ।
ਬੱਚਾ ਆਹ ਬੱਚਾ ਦਾ ਬੱਚਾ ਹੈ।
ਆਹ ਬੱਚਾ ਗਾ। ਹਾਂ ਹਾਂ, ਕੋਈ ਐ ਨਹੀਂ ਬੰਦ ਕੇ ਚੱਲ ਕੋਈ ਨੁਕਸ ਕਰਨ ਨੂੰ ਖੜੀ ਆ, ਬਸ ਵਿਕ ਜਾਂਦੀ ਐ, ਐਂਡ ਜੇ ਤੇ ਹੁੰਦੀ ਆ।
ਠੀਕ ਆ। ਹੂੰ
ਇਹਦਾ ਕੋਈ ਮਾਂ ਦਾ ਸਿਰ ਆਇਆ ਹੀ ਨਹੀਂ ਹਲੇ। ਹਾਂ, ਆਪਾਂ ਉਹੋ ਜਿਹਾ ਮੁੱਲ ਕਰਤ ਬਾ ਵੇਚ ਹੀ ਦੇਣੀ ਆਪਾਂ,
ਠੀਕ ਆ। ਬਸ ਪੰਤਾਲੀ ਹਜ਼ਾਰ ਰੁਪਇਆ ਮੁੱਲ ਆ ਬਾਈ, ਕਹਿੰਦਾ ਵੇਚਣ ਵਾਲਾ ਕੰਮ ਹੀ ਕਰਨਾ ਬਈ।
ਵੇਚਣ ਵਾਲਾ ਕੰਮ ਜੀ ਕਰ ਦੇਣਾ, ਮਾਨ ਤਾਨ ਜ਼ਰੂਰ ਕਰ ਦਿਆਂਗੇ।
ਦੁੱਧ ਵੀ ਚੰਗਾ, ਫੇਸ ਚੰਗਾ, ਕੱਦ ਵੱਡ ਚੰਗਾ, ਅਡਰ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਥਣਾ ਥੁਣਾ ਦੀ ਸਾਫ ਆ ਡਾਕਟਰ, ਲੋੜ ਨਹੀਂ ਡਾਕਟਰ ਪਹਿਲਾਂ ਤੋਰੀ ਵੀ ਕੋਈ ਕੋਈ ਨਹੀਂ, ਕੋਈ ਤੋਰ ਚ ਨਹੀਂ ਉਹ ਕਰਨੇ, ਤੋਰਨੀ ਤੋਰ ਦਿੰਨਾ ਡਾਕਟਰ।
ਮਾੜੀ ਤੋਰ ਦੋ ਜੀ, ਜਿਵੇਂ ਮਰਜ਼ੀ ਕਰ।
ਹਾਂ, ਤੋਰ ਦਿੰਨਾ ਜੀ।
ਕੱਦ ਵੱਡ ਚੰਗਾ, ਚੰਗੀ ਆ ਬੜ ਬਈ, ਸੂਈ ਸਵਾਈ ਆ, ਦੁੱਧ ਵੀ ਚੰਗਾ ਦੱਸਿਆ ਬਾਈ ਨੇ, ਮੁੱਲ ਜਮਾ ਜਾਇਜ਼ ਆ, ਪੰਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨ ਤਾਨ ਜ਼ਰੂਰ ਹੋ ਜੂਗਾ।
ਹਾਂ
ਬੱਚਾ ਮਗਰ ਬੱਚਾ ਗਾ।
ਬਸ ਆ ਡਾਕਟਰ, ਦੇਖ ਲਓ ਤੋਰਾ ਤਾਰਾ ਤੇ ਇੱਕ ਨੰਬਰ ਆ।
ਬਹੁਤ ਠੀਕ।
ਆਪਾਂ ਵੀ ਬਾਹਲਾ ਟਾਈਮ ਪਸ਼ੂ ਜਾਂ ਖੜਾਉਂਦੇ ਨਹੀਂ ਹੁੰਦੇ, ਬਸ ਬਣ ਕੇ ਦੋ ਵੀਡੀਓ ਚ ਇਦੋਂ ਪਹਿਲਾਂ ਵਾਲੀ ਵੀਡੀਓ ਚ ਵੀ ਪੈਗੀ, ਬਸ ਅੱਜ ਜਿਹਦੇ ਮੰਗੀ ਦੇ ਹੀ ਦੇਣੀ ਆ।
ਹੂੰ ਨਾ ਨਾਗਸੀ ਭਰਾ ਕੋ ਓਕੇ, ਨਾਗਸੀ ਭਰਾ ਕੋਲੇ ਦੋ ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਹਾਂ।
ਧੰਨਵਾਦ।